ਏ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ ਅੱਜ ਆਪਾਂ ਲੱਗਿਆ ਕੰਮ ਕਰਨ ਪੈਰਦਾਨ ਤੇ ਪੈਰਦਾਨ ਆਪਾਂ ਇਹਦੇ ਤਿਆਰ ਕਰਦੇ ਆਂ ਤੇ ਪੈਰਦਾਨਾਂ ਦੇ ਵਿੱਚ ਆਪਾਂ ਲੋਹਾ ਲੈ ਆਏ ਦਿਖਾਉਣਾ ਤੁਹਾਨੂੰ ਫਰਮਾ ਪਹਿਲਾਂ ਬਣਾਵਾਂਗੇ ਆਪਾਂ ਇਹਦੀ ਸਾਈਡ ਵਾਲੇ ਜਿਹੜਾ ਸਾਈਡਾਂ ਦੇ ਜਿਵੇਂ ਪੱਤੀਆਂ ਲੱਗਣੀਆਂ ਉਹਦਾ ਆਪਾਂ ਫਰਮਾ ਬਣਾਵਾਂਗੇ ਫਰਮੇ ਤੋਂ ਬਾਅਦ ਜਿਹੜਾ ਆਪਾਂ ਪੈਰਦਾਨ ਦੀਆਂ ਪੱਤੀਆਂ ਦਾ ਸਮਾਨ ਆਪਣਾ ਆ ਗਿਆ ਸਾਈਡ ਤੇ ਤੇ ਆ ਬਣਾਇਆ ਆਪਾਂ ਫਾਰਮਾ ਉਹਦਾ ਪਹਿਲਾਂ ਇਹ ਆਪਣਾ ਬਣ ਗਿਆ ਬਸ ਉਹਨਾਂ ਪੱਤੀਆਂ ਜਿਹੜੀਆਂ ਬੈਂਡ ਹੋ ਕੇ ਉਹ ਤੋਂ ਬਾਅਦ ਆ ਜਿਹੜੀ ਆਪਾਂ ਫਿੱਟ ਕਰ ਕਰਕੇ ਦੇਖਾਂਗੇ ਉਹਤੇ ਲਾ ਕੇ ਦੋਨਾਂ ਸਾਈਡ ਦੇ ਪੈਰ ਦਾ ਆ ਫਾਰਮਾ ਬਣਾਇਆ ਆਪਾਂ ਨੇ ਤਾਰ ਦਾ ਇਹ ਲਾ ਕੇ ਦੇਖ ਹੈ ਨੂੰ ਬੈਂਡ ਕਰਕੇ ਪ੍ਰੋਪਰ ਦੇਖ ਰਿਹਾ ਪੱਤੀਆਂ ਲਿਆਏ ਆਪਾਂ ਜਿਹੜੀ ਉਰੋਂ ਇੱਕ ਇਦਾਂ ਪੱਤੀ ਫਿਰ ਇੱਥੋਂ ਇਧਰ ਨੂੰ ਮੁੜੂਗੀ ਉਹੋ ਇੱਕ ਪਹਿਲਾਂ ਇਦਾਂ ਪੱਤੀ ਆਉਗੀ ਫਿਰ ਇਧਰ ਨੂੰ ਮੁੜੂਗੀ ਫਿਰ ਐ ਸਿੱਧੀ ਜਾਊ ਫਿਰ ਇਧਰ ਨੂੰ ਇਦਾਂ ਐ ਪੈਰਦਾਨ ਦੀ ਜਿਹੜੀ ਸੈਡਾਂ ਵਾਲੀਆਂ ਪੱਤੀਆਂ ਨੇ ਤੇ ਉਹ ਤੋਂ ਬਾਅਦ ਉੱਪਰ ਸਿੱਧੀ ਫਲੈਟ ਚੱਦਰ ਲਾਵਾਂਗੇ ਆ ਗੇਅਰ ਵਾਲਾ ਜਿਹੜਾ ਛੋਟਾ ਜਾਂ ਚੌੜਸਾ ਆ ਗੇਅਰ ਨੂੰ ਠੀਕ ਠੋਕ ਕਰਨ ਨੂੰ ਆਪਾਂ 8 8x8 ਦਾ ਜਾਂ 10x10 ਇੰਚ ਦਾ ਕੱਢ ਦਾਂਗੇ ਗੱਬਿਓ ਵੀ ਕੱਲ ਨੂੰ ਆਪਾਂ ਕੋਈ ਦਿੱਕਤ ਆਉਂਦੀ ਆ ਗੇਅਰ ਦੇ ਵਿੱਚ ਤਾਂ ਸੈਟਿੰਗ ਕਰ ਸਕਦੇ ਆ ਫਰੰਟ ਤੇ ਤੱਕ ਆਊਗਾ ਉਹ ਉਹ ਤੁਹਾਨੂੰ ਅੱਗੇ-ਅੱਗੇ ਦਿਖਾਉਣੇ ਆ ਕਿਵੇਂ ਕਰਨਾ ਉਹ ਤੇ ਬਾਕੀ ਉਹ ਪਿੱਛੇ ਵਾਲਾ ਵੀ ਸਾਰਾ ਆਪਣਾ ਵਿੱਚ ਕਵਰ ਕਰ ਲੈਣਾ ਉਧਰੋਂ ਪਿੱਛੇ ਬੈਟਰੀ ਕਵਰ ਕਰ ਦੇਣੀ ਆ ਕਰਦੇ ਆ ਦਿਖਾਉਣੇ ਆ ਤੁਹਾਨੂੰ ਅੱਗੇ-ਅੱਗੇ ਬਣੇ ਰਹੋ ਉਹ ਇੱਕ ਤਾਂ ਤਿਆਰ ਹੋ ਗਈ ਆਪਣੀ ਆਹ ਜਿਹੜੀ ਇਹਦੇ ਬਾਹਰੀ ਸਾਈਡ ਲਾਣੀ ਆ ਆਪਾਂ ਇੱਕ ਤਾਂ ਤਿਆਰ ਹੋ ਗਈ ਇਹ ਦੇਖੋ ਇਦਾਂ ਲੱਗ ਜਾਣੀ ਆ ਕਟਿੰਗ ਹੋ ਗਏ ਜਿਹੜੀ ਸੈਟਿੰਗ ਇਹਦੀ ਇੱਥੇ ਰਹਿ ਜਾਣੀ ਆ ਪੈਰਦਾਨ ਦੀ ਸੋਨੇ ਲੱਗਣਗੇ ਪੈਰਦਾਨ ਵੀ ਪੂਰੇ ਦੇਖੋ ਬਾਕੀ ਤੁਹਾਨੂੰ ਥੋੜੇ ਥੋੜਾ ਫਿੱਟ ਕਰਕੇ ਦਿਖਾਣੇ ਆ ਇਹੇ ਇਆ ਫਿੱਟ ਕਰਨ ਲੱਗਿਆ ਹੁਣ ਜਿਹੜੀਆਂ ਸੈਡਾਂ ਵਾਲੀਆਂ ਨੇ ਦੋਨੀਆਂ ਤੇ ਪੱਤੀਆਂ ਦਿਖਾਉਣਿਆਂ ਕਾਰਬਟਰ ਆਪਾਂ ਚੇਂਜ ਕਰਤਾ ਇਹਦਾ ਹੁਣ ਸੈਟਿੰਗ ਬੈਠ ਗਈ ਐ ਦੀ ਜਿਹੜੀ ਸਾਰੇ ਬਾਹੋਂ ਦਾ ਫਿਲਟਰ ਫਿੱਟ ਕਰਨਾ ਹੈ ਤੋਂ ਬਾਅਦ ਕਾਰਬਟਰ ਦਾ ਤਾਂ ਲਿਆ ਕੇ ਬਦਲਨ ਦਾ ਰੇਸ ਰੂ ਸਾਲੀਆਂ ਤਾਰਾਂ ਬਾਅਦ ਚੋਂ ਲਾਵਾਂਗੇ ਪਹਿਲਾਂ ਆਪਾਂ ਬੈਨ ਦਾਆਂ ਦੀਆਂ ਪੱਤੀਆਂ ਲਾ ਲਈਏ ਫਿਰ ਉਹਨੂੰ ਕੱਢਾਂਗੇ ਬਾਹਰ ਲਓ ਜੀ ਕੱਚਾ ਜਿਹਾ ਕਰਤਾ ਇਹ ਤੇ ਉਧਰਲਾ ਵੀ ਲਾਉਣੇ ਆਪਾਂ ਹੁਣ ਦੇਖੋ ਘੈਂਟ ਪੂਰੀ ਘੈਂਟ ਲੱਗਣਾ ਲੁੱਕ ਤਾਂ ਪੂਰੀ ਘੈਂਟ ਆਊਗੀ ਹੁਣ ਨਿਕਲ ਕੇ ਇਹਦੀ ਪੈਰਦਾਨ ਲਾਣ ਨਾਲ ਫੇਰ ਦੁਬਾਰਾ ਛੋਟਾ ਜਿਹਾ ਟਰੈਕਟਰ ਲੱਗਣ ਲੱਗ ਜੂਗਾ ਹੁਣ ਇਹਦੇ ਕਰਕੇ ਉਰੋ ਜਗ੍ਹਾ ਖਾਲੀ ਜੀ ਕਰਕੇ ਬੜਾ ਜਿਹਾ ਲੱਗਦਾ ਦਿਖਾਉਣਾ ਤੁਹਾਨੂੰ ਇਹ ਫਿੱਟ ਕਰਕੇ ਬਾਕੀ ਆਪਾਂ ਹੁਣ ਬਣਾਉਣ ਲੱਗੇ ਹੋਇਆ ਮਿਨੀ ਜੀਪ ਦਾ ਹਾ ਫਰੰਟ ਐਕਸਲ ਇਹਦੇ ਤੇ ਕੰਮ ਕਰਦੇ ਆਂ ਬਸ ਇਹਨੂੰ ਹੁਣ ਫਿੱਟ ਕਰਦੇ ਆਂ ਉਹ ਵੀ ਲਓ ਜੀ ਪੈਰਦਾਨਾਂ ਦਾ ਕੰਮ ਹੋ ਗਿਆ ਇਹਦਾ ਕੱਚੇ ਜਿਹਾ ਫਿੱਟ ਹੋ ਗਿਆ ਆਹ ਕਲੀਆਂ ਪੱਤੀਆਂ ਪੱਤੀਆਂ ਤੇ ਇਹ ਤੋਂ ਬਾਅਦ ਹੁਣ ਆਪਾਂ ਨੇ ਕਰਨਾ ਫਰੰਟ ਦਾ ਇਹ ਜਿਹੜਾ ਇਹਦੇ ਉੱਪਰ ਚੱਦਰ ਲੱਗਣੀ ਆ ਪਲੇਨ ਕਰਕੇ ਜਿਹੜੀ ਆਪਾਂ ਉਰੇ ਤੱਕ ਤਾਂ ਚੱਦਰ ਸਾਰੀ ਫਿਕਸ ਲਾਵਾਂਗੇ ਇਥੋਂ ਚੌਰਸ ਜਿਹੜਾ ਖਾਂਚਾ ਕੱਢ ਦਾਂਗੇ ਇੱਕ ਕਿਉਂਕਿ ਉਹਦੇ ਉੱਤੇ ਕੀ ਆ ਕਿ ਆਪਾਂ ਨੂੰ ਕੱਲ ਨੂੰ ਜਿਹੜਾ ਗੇਅਰ ਦਾ ਕੰਮ ਕਰਨਾ ਹੋਊ ਜਿਵੇਂ ਦੱਸਿਆ ਮੈਂ ਪਹਿਲਾਂ ਆ ਦੇਖੋ ਉੱਪਰ ਚੈੱਕ ਕਰੋ ਪੱਤੀਆਂ ਪੈ ਗਈਆਂ ਹਨ ਹੁਣ ਹਣ ਪੂਰਾ ਪਲਾਨ ਕਰ ਦੇਣਾ ਸਾਰਾ ਹੀ ਆ ਪਿੱਛੇ ਤੱਕ ਉਰੇ ਤੱਕ ਇੱਥੋਂ ਆਪਾਂ ਪੱਤੀ ਬੰਡ ਕਰਕੇ ਇਹਨੂੰ ਵੀ ਲੁਕੋ ਦਾਂਗੇ ਸਾਰਾ ਟੈਂਕੀ ਵਾਲਾ ਸਿਸਟਮ ਸਾਰਾ ਇੱਕ ਵਾਰ ਆਪਾਂ ਨੇ ਕੰਮ ਸਹੀ ਕਰ ਦੇਣਾ ਇਹਦਾ ਪਲਾਨ ਫਿਰ ਉਹ ਤੋਂ ਬਾਅਦ ਇਹਨੂੰ ਮਾਰਾਂਗੇ ਕਲਰ ਕਲਰ ਤੋਂ ਬਾਅਦ ਜਾ ਕੇ ਜਿਹੜੀ ਇਹਦੀ ਅਸਲ ਲੁੱਕ ਕਲਿਕਲ ਕੇ ਆਊਗੀ ਲੋਈ ਅੱਜ ਕਰਨ ਲੱਗਾ ਆਪਾਂ ਫਿਲਟਰ ਇਹਦਾ ਫਿੱਟ ਮਰੂਤੀ ਦਾ ਆ ਦੇਖੋ ਇਦਾਂ ਫਿੱਟ ਹੋ ਰਿਹਾ ਮਰੂਤੀ ਦਾ ਫਿਲਟਰ ਆਪਾਂ ਨੇ ਤੇ ਜਿਗਾਰਡ ਲਾ ਕੇ ਇਦਾਂ ਪਾਇਪ ਫਿੱਟ ਕਰ ਲਿਆ ਇੱਕ ਪਾਇਪ ਫਿਲਟਰ ਕਰਨ ਤੋਂ ਬਾਅਦ ਇੱਕ ਹਾ ਰਬੜ ਦਾ ਪਾਇਪ ਪਾ ਲਿਆ ਤੇ ਹੁਣ ਇਹ ਊਰੇ ਇਦਾਂ ਕਰਕੇ ਆ ਇਹਦਾ ਮੂੰਹ ਆ ਜਿਹੜਾ ਇਧਰੋਂ ਫਰੰਟ ਤੋਂ ਆਊਗਾ ਆ ਆਪਾਂ ਨੇ ਊਰੇ ਫਿੱਟ ਕਰ ਦੇਣਾ ਆ ਤੁਹਾਨੂੰ ਦਿਖਾਉਣੇ ਆ ਅਸੀਂ ਇੱਕ ਪਾਇਪ ਬਣਾ ਰਹੇ ਆ ਇਹਦੇ ਉੱਤੇ ਜਿਗਾਰਡ ਜਾਂ ਤਾਂ ਪਹਿਲਾਂ ਬਣਾਇਆ ਦੀਆ ਪਾਇਪ ਬਣਾ ਰਹੇ ਆ ਉਹਦੇ ਨਾਲ ਸੈੱਟ ਹੋ ਜਾਊਗਾ ਤੇ ਆ ਬਣਾ ਲਈ ਆਪਾਂ ਪੱਤੀ ਇਹ ਪੱਤੀ ਲੱਗ ਜਾਣੀ ਆ ਊਰੇ ਇਦਾਂ ਉਹ ਮੂੰਹ ਤੇ ਜਿਹੜਾ ਨਟ ਹੈ ਇਹਦੇ ਨਾਲ ਬੈਲਡਿੰਗ ਹੋ ਜਾਣਾ ਬੈਲਡਿੰਗ ਨਾਟੀ ਕਸਾਂਗੇ ਆ ਇੱਥੇ ਨਟ ਕਸਿਆ ਜਾਣਾ ਤੇ ਦੋਨੀਆਂ ਜਿਹੜੀ ਫਿੱਟ ਹੋ ਜੂ ਇੱਕ ਆਪਾਂ ਪੱਤੀ ਆ ਨਟ ਤੋਂ ਇੱਥੇ ਇਹਦੇ ਨਾਲ ਬੈਲਡਿੰਗ ਕਰ ਦਾਂਗੇ ਇਹਨਾਂ ਨੂੰ ਦੋਨਾਂ ਨੂੰ ਤੇ ਇੱਕ ਪੱਤੀ ਉਹ ਬਣ ਜਾਣੀ ਆ ਆਪਣਾ ਫਿਲਟਰ ਜਿਹੜਾ ਕਸਿਆ ਜਾਇਆ ਕਰੂਗਾ ਪ੍ਰੋਪਰ ਤਰੀਕੇ ਨਾਲ ਉੱਪਰ ਤੇ ਹਵਾ ਇਹਨੂੰ ਜਿਹੜੀ ਮੂਰੋਂ ਮਿਲਦੀ ਰਿਹਾ ਕਰੂਗੀ ਹਵਾ ਫਿਲਟਰ ਨੂੰ ਤੇ ਆਪਣਾ ਸਾਰਾ ਕੰਪਲੀਟ ਆ ਹੋ ਜਾਊਗਾ ਇਹਦਾ ਡਨ ਉਦੋਂ ਬਾਅਦ ਆ ਜਾਵਾਂਗੇ ਆਪਾਂ ਜਿਹੜਾ ਪੈਰਾਂ ਦੀ ਚੱਦਰ ਤੇ ਆਪਾਂ ਨੇ ਬਾਕੀ ਤਾਂ ਕੰਪਲੀਟ ਸਾਰਾ ਕਰਤਾ ਇਹ ਅੱਜ ਤੁਹਾਨੂੰ ਕੱਲ ਨੂੰ ਥੋੜਾ ਚਲਾ ਕੇ ਵੀ ਦਿਖਾਵਾਂਗੇ ਆਪਾਂ ਆਈ ਇਦਾਂ ਹੀ ਥੋੜਾ ਚਲਾਵਾਂਗੇ ਬ੍ਰੇਕਾਂ ਦੇ ਤੇਲ ਪਾ ਕੇ ਕੱਲਾ ਬ੍ਰੇਕਾਂ 'ਚ ਤੇਲ ਪੋਣ ਵਾਲਾ ਇਹਦੇ ਬਾਕੀ ਕੰਮ ਓਕੇ ਆ ਹੁਣ ਆਪਾਂ ਕਰਦੇ ਆ ਫਿਲਟਰ ਆ ਫਿਲਟਰ ਦੀ ਪੱਤੀ ਤੁਹਾਨੂੰ ਮੈਂ ਲਾ ਕੇ ਦਿਖਾਉਣਾ ਕਿਵੇਂ ਲੱਗਦੀ ਆ ਇੱਧਰ ਪਾਇ ਪਾਪਾ ਨੇ ਆਹ ਦੇਖੋ ਜਿਵੇਂ ਬਣਾ ਕੇ ਇਦਾਂ ਫਿੱਟ ਕਰਤਾ ਓਰੇ ਤੇ ਇਧਰਲੀ ਸਾਈਡ ਆਪਾਂ ਨੇ ਆ ਪੱਤੀ ਬਣਾ ਕੇ ਜਿਹੜੀ ਆ ਲਾਤੀ ਇੱਕ ਪੱਤੀ ਬਸ ਆਪਾਂ ਇਧਰੋਂ ਲਾ ਦੇਣੀ ਐ ਇਹਨੂੰ ਬਾ ਫਿਰ ਆਪਣਾ ਫਿਲਟਰ ਆ ਜਿਹੜਾ ਓਕੇ ਆ ਕੰਮ ਫਿੱਟ ਹੋਊਗਾ ਪ੍ਰੋਪਰ ਤਰੀਕੇ ਨਾਲ ਸਟਾਰਟ ਤੁਹਾਨੂੰ ਮੈਂ ਕਰਕੇ ਦਿਖਾ ਦਿੰਦਾ ਸਟਾਰਟ ਤਾਂ ਪਹਿਲੀ ਸੈਲਫ ਹੁੰਦਾ ਪਹਿਲੀ ਹੈਂਸ ਸਲੋ ਤੇ ਵੀ ਕੱਢ ਗਿਆ ਵਧੀਆ ਸਲੋ ਤੇ ਪਹਿਲੀ ਸੈਲਫ ਹੀ ਸਟਾਰਟ ਹੁੰਦਾ ਹੁਣ Ok, a la ਜਿੰਨੀ ਮਰਜ਼ੀ ਸਲੋ ਤੇ ਘੜਾ ਲਓ ਬਾਕੀ ਤੁਸੀਂ ਦੇਖਿਆ ਹੀ ਆ ਕਿ ਮੈਂ ਪੜਾਕੇ ਮਾਰਦਾ ਲਓ ਜਿੰਨੀ ਮਰਜ਼ੀ ਸਲੋ ਤੇ ਘੜਾ ਲਓ ਤੈਂ ਦਾਣੇ ਗਿਣਦਾ ਹੁੰਦਾ ਹੁਣ ਤੈਂ ਇਕੱਲਾ ਇਕੱਲਾ ਦੇਖੋ ਇਕੱਲਾ ਇਕੱਲਾ ਦਾਣਾ ਗਿਣਦਾ ਹੁੰਦਾ ਬੱਸ ਹੁਣ ਆਪਾਂ ਇਹਦਾ ਚੱਲੋ ਬੋਡੀ ਫਿੱਟ ਕਰ ਦਾਂ ਬਸ ਆਹ ਇਹਦੀ ਪਲੇਟ ਰਹਿ ਗਈ ਸਾਰਾ ਕੰਮ ਓਕੇ ਡਾਣਾ ਟੈਂਕੀ ਵੀ ਫਿੱਟ ਕਰਤੀ ਹੁਣ ਬਸ ਦੇਖੋ ਕਿੰਨੀ ਵਧੀਆ ਸਲੋ ਤੇ ਖੜਾ ਐਣ ਵਧੀਆ ਤਰੀਕੇ ਨਾਲ ਬਸ ਹੁਣ ਕੱਲ ਨੂੰ ਆਪਾਂ ਇਹਦੀ ਸ਼ੋਅ ਫਿੱਟ ਕਰ ਦਿਆਂ ਦੇ ਦਿਆਂ ਜਾਂ ਕੱਲ ਨੂੰ ਆਹੀਂ ਾ ਕੱਢਾਂਗੇ ਦਾ ਆਹ ਪਲੇਟਫਾਰਮ ਸਿੱਧਾ ਕਰਕੇ ਪਲੇਟ ਪਾ ਕੇ ਤੋਈ ਆ ਬੈਟਰੀ ਦਾ ਬਣਿਆ ਬਾਕਸ ਆ ਆਪਣੇ ਪੂਰਾ ਦਾ ਚੱਕਤਾ ਬੈਟਰੀ ਦਾ ਤੇ ਕਿੱਛੇ ਦੀ ਹੁਣ ਆ ਫਰ ਰੱਖਣੀ ਆ ਛੋਟੀ ਬੈਟਰੀ ਇਹ ਰੱਖਾਂਗੇ ਉਹਦਾ ਚੁਗਾਠਾ ਬਣ ਗਿਆ ਦਾ ਚੁਗਾਠਾ ਪੂਰੇ ਇਹਦੇ ਵਿੱਚ ਸੈਟਿੰਗ ਆ ਜਾਣੀ ਆ ਇੱਥੋਂ ਆਪਾਂ ਇਹਨੂੰ ਕੋਈ ਚੀਜ਼ ਦੇਖ ਕੇ ਲੌਕਰ ਨੂੰ ਬੈਟਰੀ ਨੂੰ ਪਾ ਦਾਂਗੇ ਵੀ ਲੌਕ ਹੋ ਜਾ ਕਰੇ ਉਹਦੇ ਨਾਲ ਤੇ ਇਹ ਕੰਮ ਰੇਸ ਦਾ ਇਹਦਾ ਵੇਖੋ ਬਣਾਤਾ ਰੇਸ ਵੀ ਰੇਸ ਚੱਲ ਰਿਹਾ ਰੇਸ ਦਾ ਕੰਮ ਪੈਰਾ ਵਾਲੀ ਰੇਸ ਇੱਥੇ ਬਣਾ ਕੇ ਲਾਉਣੇ ਆ ਉਹਦੇ ਰੇਸ ਵੀ ਕਰਕੇ ਇਹਦੀ ਸੈਟਿੰਗ ਜੀ ਬਣਾ ਕੇ ਲਾਉਣੇ ਆ ਵੀ ਰੇਸ ਤਾਰ ਲੈ ਕੇ ਆਉਣੇ ਆ ਤਾਰ ਲੰਬੀ ਪਾਵਾਂਗੇ ਇਹਦੇ ਤੇ ਹੁਣ ਪਹਿਲਾਂ ਛੋਟੀ ਦੀ ਹੁਣ ਜ਼ਿਆਦਾ ਲੰਬੀ ਪਾਵਾਂਗੇ ਤਾਰ ਐਦਾਂ ਬਣਾਤੀ ਆਪਾਂ ਲਾ ਕੇ ਇੱਕ ਆ ਪੱਤੀ ਬਣਾਈ ਆ ਹੁਣ ਆਪਾਂ ਇਹ ਪੱਤੀ ਉਹਰੇ ਆਪਾਂ ਵੇਲਡ ਕਰਕੇ ਇਹਦੇ ਸੇਲ 'ਚ ਲੱਗ ਜੂ ਆ ਪਾਰਤੀ ਆਪਾਂ ਤਾਰ ਸਕੂਟਰ ਵਾਲੀ ਤੇ ਇੱਧਰ ਆਪਾਂ ਰੇਸ ਦੇ ਵਿੱਚ ਆ ਕਰਕੇ ਢੋਲ ਗਈ ਤੇ ਆ ਲਾਤੀ ਪੱਤੀ ਬੈਕ ਮੋਡਲ ਨੂੰ ਸਪਰਿੰਗ ਲਾਤਾ ਇਹਦੇ ਵਿੱਚ ਆਪਾਂ ਪਾ ਕੇ ਹੁਣ ਇਹਨੂੰ ਲਾਵਾਂਗੇ ਮੱਖੀ ਗੱਲ ਨੂੰ ਆਪਾਂ ਇਹਦੇ ਵਿੱਚ ਆਹੀ ਗਲੀ ਗੱਡਾਂਗੇ ਤੇ ਜਿਹੜਾ ਫਾਰਸ ਦੇ ਵਿੱਚ ਇਹਨੂੰ ਇਦਾਂ ਹੀ ਸੈੱਟ ਕਰਾਂਗੇ ਹੋਰ ਆਪਾਂ ਇਦਾਂ ਇਹਦੇ ਉੱਪਰ ਵਾਲਾ ਬਣਾਉਣੇ ਹੋ ਵੀ ਦਿਖਾਉਣਾ ਤੁਹਾਨੂੰ ਕਿਵੇਂ ਲਾਵਾਂਗੇ ਇਹਦੇ ਉੱਤੇ ਪੱਤੀ ਤੇ ਗੱਲ ਨੂੰ ਇਹਦਾ ਪਲੇਟਫਾਰਮ ਜਿਹੜਾ ਡਨ ਹੋ ਜਾਣਾ ਦਿਖਾਉਣੇ ਹੁਣ ਤੁਹਾਨੂੰ ਅੱਗੇ ਅੱਗੇ ਰੇਸ ਕਿਵੇਂ ਲੱਗਦੀ ਹੈ ਜੀ ਕਿਵੇਂ ਆਪਾਂ ਕਰਦੇ ਆ ਸੈਟਿੰਗ ਦਿਖਾਉਣ ਲੋਈ ਰੇਸ ਲੱਗ ਗਈ ਇਦਾਂ ਇਹਦੀ ਆਪਾਂ ਨੇ ਤਾਰ ਪਾਤੀ ਇਧਰੋਂ ਸਟਾਰਟ ਹੋ ਗਿਆ ਹੁਣ ਬ੍ਰੇਕ ਵੀ ਆਪਾਂ ਬਣਾ ਤੇ ਨੇ ਬ੍ਰੇਕ ਵੀ ਬਣ ਗਏ đi lìa ghê gate. ਉਹ ਕਾਮਯਾਬ ਨਹੀਂ ਹੈਗੀ ਰੇਸ ਹੱਤ ਵਾਲੀ ਇਹਦੀ